ਗਾਜ਼ਾ ਦੇ ਭੁੱਖ ਨਾਲ ਮਰ ਰਹੇ ਬੱਚਿਆਂ ਲਈ ਬੋਤਲਾਂ 'ਚ ਪਾ ਕੇ ਦੁੱਧ, ਚੌਲ ਤੇ ਦਾਲਾਂ ਭੇਜ ਰਹੇ ਨੇ, ਸਮੁੰਦਰ ਨੂੰ ਬਣਾ ਕੇ ਕਾਸਦ ਘੱਲ ਰਹੇ ਨੇ ਇਨਸਾਨੀਅਤ ਦੀਆਂ ਚਿੱਠੀਆਂ। ਸਮੁੰਦਰ ਦੇ ਕਿਨਾਰੇ ਅੱਡ-ਅੱਡ ਮੁਲਕਾਂ ਦੇ ਲੋਕ ਗਾਜ਼ਾ ਦੇ ਭੁੱਖ ਨਾਲ ਮਰ ਰਹੇ ਬੱਚਿਆਂ ਲਈ ਬੋਤਲਾਂ 'ਚ ਪਾ ਕੇ ਦੁੱਧ, ਚੌਲ ਤੇ ਦਾਲਾਂ ਭੇਜ ਰਹੇ, ਸਮੁੰਦਰ ਨੂੰ ਬਣਾ ਕੇ ਕਾਸਦ ਘੱਲ ਰਹੇ ਇਨਸਾਨੀਅਤ ਦੀਆਂ ਚਿੱਠੀਆਂ। ਸਮੁੰਦਰ ਦੀ ਹਿੱਕ ਤੇ ਤੈਰਦੀਆਂ ਇਹ ਪਾਣੀ ਦੀਆਂ ਪਾਣੀ, ਦੁੱਧ, ਦਾਲਾਂ ਨਾਲ ਭਰੀਆਂ ਬੋਤਲਾਂ ਚਿੱਠੀਆਂ ਨੇ ਮੁਹੱਬਤ ਦੀਆਂ, ਜਿਹੜੀਆਂ ਲੈ ਕੇ ਜਾ ਰਹੀਆਂ ਖਾਣਾ ਉਹਨਾਂ ਭੁੱਖ ਨਾਲ ਵਿਲਕਦੇ ਬੱਚਿਆਂ ਕੋਲ ਜਿਨ੍ਹਾਂ ਨੂੰ ਇਸ ਦੀ ਜ਼ਰੂਰਤ ਹੈ। ਅਨਾਜ ਨਾਲ ਭਰੀਆਂ ਇਹ ਬੋਤਲਾਂ ਸਿਰਫ ਬੋਤਲਾਂ ਨਹੀਂ, ਇਹ ਸੰਕੇਤ ਨੇ ਉਸ ਮੂਕ ਵਿਦਰੋਹ ਦੇ ਜੋ ਜੰਗ ਅਤੇ ਜ਼ੁਲਮ ਦੇ ਖਿਲਾਫ ਅਮਨ ਪਸੰਦ ਲੋਕਾਂ ਦੇ ਮਨ ਵਿੱਚ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਅਨਾਜ ਨਾਲ ਭਰੀਆਂ ਇਹ ਬੋਤਲਾਂ ਸਿਰਫ ਬੋਤਲਾਂ ਨਹੀਂ, ਇਹ ਸੰਕੇਤ ਨੇ ਉਸ ਮੂਕ ਵਿਦਰੋਹ ਦੇ ਜੋ ਜੰਗ ਤੇ ਜ਼ੁਲਮ ਨਾਲ ਦੇ ਖਿਲਾਫ ਅਮਨ ਪਸੰਦ ਲੋਕਾਂ ਦੇ ਮਨ ਵਿੱਚ ਦਿਨੋਂ ਦਿਨ ਵੱਧਦਾ ਜਾ ਰਿਹਾ। ਇਹ ਸੰਕੇਤ ਚੀਖ ਚੀਖ ਕੇ ਕਹਿ ਰਹੇ ਕਿ ਇਹ ਧਰਤੀ ਸਿਰਫ ਬੇਰਹਿਮ ਜੰਗਬਾਜ਼ਾਂ ਤੇ ਹਿੰਸਕ ਲੁਟੇਰਿਆਂ ਦੀ ਰਖੇਲ ਨਹੀਂ। ਇਹ ਸੰਕੇਤ ਚੀਖ ਚੀਖ ਕੇ ਕਹਿ ਰਹੇ ਕਿ ਇਹ ਧਰਤੀ ਸਿਰਫ ਬੇਰਹਿਮ ਜੰਗਬਾਜ਼ਾਂ ਤੇ ਹਿੰਸਕ ਲੁਟੇਰਿਆਂ ਦੀ ਰਖੇਲ ਨਹੀਂ। ਇਹ ਰਖੇਲ ਨਹੀਂ ਭੁੱਖ ਨਾਲ ਵਿਲਕਦੇ ਬੱਚਿਆਂ ਨੂੰ ਗੋਲੀਆਂ ਨਾਲ ਭੁੰਨਣ ਵਾਲਿਆਂ ਦੀ। ਇਹ ਹਰਗਜ਼ ਰਖੇਲ ਨਹੀਂ ਮਾਨਵਤਾ ਦੇ ਹਿੰਸਕ ਕਾਤਲਾਂ ਦੀ। ਇਹ ਧਰਤੀ ਉਹਨਾਂ ਦੀ ਹੈ ਜਿਹੜੇ ਇਸ ਤਮਾਮ ਜ਼ੁਲਮ ਦੇ ਖਿਲਾਫ ਬੋਤਲਾਂ 'ਚ ਭਰ ਕੇ ਅਨਾਜ, ਚੌਲਾਂ, ਦੁੱਧ ਤੇ ਪਾਣੀ ਸੁੱਟ ਰਹੇ ਨੇ ਸਮੁੰਦਰ ਦੀਆਂ ਲਹਿਰਾਂ ਤੇ। ਇਹ ਧਰਤੀ ਉਹਨਾਂ ਦੀ ਹੈ ਜਿਹੜੇ ਇਸ ਤਮਾਮ ਜ਼ੁਲਮ ਦੇ ਖਿਲਾਫ ਬੋਤਲਾਂ 'ਚ ਭਰ ਕੇ ਅਨਾਜ, ਚੌਲ, ਦਾਲਾਂ, ਦੁੱਧ ਤੇ ਪਾਣੀ ਸੁੱਟ ਰਹੇ ਨੇ ਸਮੁੰਦਰ ਦੀਆਂ ਲਹਿਰਾਂ ਤੇ, ਇਸ ਯਕੀਨ ਨਾਲ ਕਿ ਇਹ ਪਹੁੰਚਣਗੀਆਂ ਭੁੱਖ ਨਾਲ ਵਿਲਕਦੇ ਬੱਚਿਆਂ ਦੇ ਕੋਲ, ਇਲਾਜ ਖੁਣੋਂ ਮਰ ਰਹੀਆਂ ਮਾਵਾਂ ਦੇ ਕੋਲ, ਜਿਨ੍ਹਾਂ ਦੀਆਂ ਅੰਤੜੀਆਂ ਉਹਨਾਂ ਦੀਆਂ ਪਿੱਠਾਂ ਨਾਲ ਜਾ ਲੱਗੀਆਂ ਨੇ। ਇਹ ਧਰਤੀ ਉਹਨਾਂ ਲੋਕਾਂ ਕਾਰਨ ਹੀ ਘੁੰਮਦੀ ਜਿਨ੍ਹਾਂ ਦੇ ਦਿਲ ਇਹਨਾਂ ਸੰਵੇਦਨਹੀਣ ਸਮਿਆਂ ਵਿੱਚ ਵੀ ਜੰਗ ਦੇ ਖਿਲਾਫ ਕਰੁਣਾ ਅਤੇ ਵਿਦਰੋਹ ਨਾਲ ਭਰੇ ਹੋਏ। ਇਹ ਧਰਤੀ ਸਿਰਫ ਉਹਨਾਂ ਲੋਕਾਂ ਕਾਰਨ ਹੀ ਘੁੰਮਦੀ ਜਿਨ੍ਹਾਂ ਦੇ ਦਿਲ ਇਹਨਾਂ ਸੰਵੇਦਨਹੀਣ ਸਮਿਆਂ ਵਿੱਚ ਵੀ ਜੰਗ ਦੇ ਖਿਲਾਫ ਕਰੁਣਾ ਅਤੇ ਵਿਦਰੋਹ ਨਾਲ ਭਰੇ ਹੋਏ। ਇਹ ਧਰਤੀ ਸਿਰਫ ਉਹਨਾਂ ਦੇ ਕਾਰਨ ਹੀ ਘੁੰਮਦੀ, ਆਕਾਸ਼ ਉਹਨਾਂ ਦਾ ਮੱਥਾ ਚੁੰਮਦਾ ਤੇ ਧਰਤ ਉਹਨਾਂ ਦੇ ਪੈਰ ਚੁੰਮਦੀ। ਇਹ ਧਰਤ ਸਿਰਫ ਉਹਨਾਂ ਲੋਕਾਂ ਦੇ ਕਾਰਨ ਘੁੰਮਦੀ। ਇਹ ਧਰਤ ਸਿਰਫ ਉਹਨਾਂ ਲੋਕਾਂ ਦੇ ਕਾਰਨ ਹੀ ਘੁੰਮਦੀ।